ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਅੱਜ ਆਪਾਂ ਆਪਣੀ ਜਿਹੜੀ ਬਿਆਸ ਦਰਿਆ 'ਚ ਬੇੜੀ ਪਾਈ ਸੀ ਪੈਲੀ ਵਿੱਚ ਜਾਣ ਵਾਸਤੇ ਆਪਣੇ ਪਾਰ ਪੈਲੀ 'ਚ, ਉਹ ਜਿਹੜੀ ਬੇੜੀ ਆਪਣੇ ਇੱਥੇ ਪਿੰਡ ਸੁੱਕੇ ਥਾਂ ਤੇ ਰਹਿ ਗਈ ਤੇ ਉਹਨੂੰ ਹੁਣ ਆਪਾਂ ਕੱਢ ਕੇ ਬਾਹਰ ਉਹਨੂੰ ਮੋਧੀ ਮਾਰ ਦਿੰਦੇ ਆਂ, ਫਿਰ ਉਹਨੂੰ ਰੰਗ ਕਰਾਂਗੇ ਸਾਰੀ ਨੂੰ। ਹੁਣ ਉਹਨੂੰ ਕੱਢਦੇ ਆਂ ਬਾਹਰ। ਮੁੰਡੇ ਸਾਰੇ ਨਾਲ ਟੀਮ ਲੱਗੀ ਆਪਣੀ। ਇਹਨੂੰ ਖਿੱਚ ਕੇ ਕੱਢ ਦਿੰਦੇ ਆਂ ਬਾਹਰ ਮਸ਼ੀਨ ਤੇ ਫਿਰ।
ਤੇਰਾ ਕਿ ਮੈਂ ਅੱਗੋਂ ਕੱਢ ਕੇ ਚੜ੍ਹਾਇਆ। ਮੈਨੂੰ ਤੇਰੇ ਨਾਲ ਦੀਂਹਦਾ। ਬੰਦ ਸਾਰੇ ਕੱਢ ਲਏ, ਹੋਰ ਬੰਦ ਦੇ ਖੁੱਲ੍ਹੇ, ਕੋਈ ਨਹੀਂ ਰਹਿੰਦਾ, ਭੁੱਖੇ ਭੈਣ ਬੰਦ ਜਾਂਦੇ ਲੋਕ।
ਝੋਨੇ ਗਲ ਚੁੱਕੇ ਆ।
ਮੇਰੇ ਹੁੱਕ ਦੇ ਵੀ ਕੱਢ ਲਏ ਆ, ਬਾਰੀ ਬੈਂਪਰ ਦੇ ਵੀ ਕੱਢ, ਸਾਰੇ ਕੱਢ ਲਏ।
ਉਹ ਪਿੱਛੇ ਪਾਉਣਾ, ਉਹ ਵੀ ਰੱਸਾ ਉਹ ਲਾਗੇ ਪਿਆ, ਉਹ ਬਰਾਬਰ।
ਬਰੋਬਰ ਪਾਇਓ ਚੰਗਾ ਭਾਊ।
ਹੋਰ ਲਾਗੇ ਕਰ ਲੈਂਦੇ ਨੇ।
ਉਹ ਕੋਈ ਨਹੀਂ, ਖਿੱਚੀ ਜਾਣੀ ਆ।
ਯਾਰ ਗਾੜੀ ਇਹ ਬਹੁਤ ਸਮੁੰਦਰੀ ਜਹਾਜ਼ ਆ। ਇਹ ਗਾੜੀ ਸਮੁੰਦਰੀ ਜਹਾਜ਼ ਆ ਇਹ।
ਉਹ ਗੰਢ ਚੋਰਾ ਅਸਲ ਨਹੀਂ ਖੁੱਲ੍ਹਦੇ।
ਆਹੋ।
ਉਹ ਖਿੱਚੀ ਜਾਣੀ ਮਾੜੇ ਜਿਹੇ ਨੇ ਯਾਰ।
ਨਹੀਂ, ਗੰਢ ਮੈਂ ਅਸਲ ਨਹੀਂ ਖੁੱਲ੍ਹ ਜਾਵੇ।
ਉਹ ਲਿਫਟ ਚੁੱਕ ਲਈਂ ਤਾਂ।
ਤੇਰੇ ਜਿਹੜੀ ਪਿੱਟੀ ਜਾਵੇ, ਵੱਢਣੀ ਪਵੇ, ਖੁੱਲ੍ਹੇ ਨਾ।
ਉਹ ਲਿਫਟ ਤਾਂ ਚੁੱਕ ਲਈਂ। ਚੱਲ। ਓ ਚੱਲ ਖਿੱਚ, ਤਾਂਹ ਚੁੱਕ ਤਾਂਹ, ਫੱਟੀ। ਇਹ ਲਾ ਲਾ, ਇਹ ਪਹਿਲਾਂ ਮਜ਼ੇ ਮਜ਼ੇ ਆ ਜਾਂਦੇ। ਭੰਨਣਾ ਨਹੀਂ ਕਿਤੇ। ਹੁਣ ਮਸ਼ੀਨਾਂ 'ਚ ਪਾਉਂਦੇ ਆ ਤੇਲ। ਟੈਂਕੀਆਂ ਕਰਕੇ ਫੁੱਲ ਦੋਵਾਂ ਮਸ਼ੀਨਾਂ ਦੀਆਂ। ਨਾਲ ਟਰਾਲੀਆਂ ਲੱਗੀਆਂ ਮਿੱਟੀ ਵਾਲੀਆਂ, ਨਾਲ ਕਰਾਹੇ, ਨਾਲ ਸਕੈਪਰ ਕਰਾਹੇ, ਜਿਹਨਾਂ ਨੂੰ ਢੋਲੂ ਕਰਾਹੇ ਕਹਿ ਦਿੰਦੇ ਆਪਾਂ ਉਹ।
ਕਿ ਜੇ ਤੁਸੀਂ ਕਹੋਗੇ ਅਸੀਂ ਚਲਾ ਲਾਂ, ਕਹੋਗੇ ਖਿਲਾਰ ਦਾਂਗੇ, ਸਾਡਾ ਕੀ ਆ।
ਕੈਮਰਾਮੈਨ।
ਮੈਂ ਵੀ ਲਿਆਵਾਂ ਫਿਰ, ਭਰਨ ਵਾਲੀ ਨਹੀਂ ਆ।
ਭਰਨ ਵਾਲੀ ਹਜੇ ਕਿੱਥੇ, ਹਜੇ ਪੈਣਾ ਤੇਲ।
ਗਾੜੀ ਤੇ ਬਹੁਤ ਜੱਗਾ ਚੱਲਣ ਡਿਆ ਨਾ ਗਾੜੀ।
ਓਏ ਜੇ ਤੁਸੀਂ ਨਾਲੀ ਵੱਢ ਦੋ ਨਾ, ਅੱਧਾ ਤੁਹਾਡਾ ਪ੍ਰੈਸ਼ਰ
ਹਾਂ, ਫੇਰ
ਕਾਹਤੋਂ ਵੱਢਣੀ ਯਾਰ, ਚੱਲਣ ਦੇ।
ਵੱਢਣੀ ਤਾਂ ਪੂਰੀ ਤਾਂ ਹੈਗੀ ਆ।
10 ਮਿੰਟ ਵੱਧ ਲੱਗ ਜਾਣਗੇ।
ਕਿਉਂ ਵੱਢਣੀ ਨਹੀਂ ਆ, ਜਦੋਂ
ਕੀ ਕਹਿੰਦੇ, ਕੀ ਕਹਿੰਦਾ ਇੰਜੀਨੀਅਰ ਸਾਹਿਬ ਆਪਣਾ?
ਇਹ ਨਾ ਆਂਹਦਾ ਵੱਢ ਦੋ ਵੀ ਰਾਹ ਡੁੱਲੂਗਾ।
ਅੱਛਾ।
ਜ਼ਿਆਦਾ ਤੇਲ।
ਤੇਲ ਜ਼ਿਆਦਾ ਕਹਿੰਦੇ ਸਾਡੇ ਕੋਲ।
ਹੋਰ ਕਰੋ।
ਹਾਂ।
ਇਹ ਇੰਨੀ ਸੱਤਿਆ ਨਹੀਂ ਹੈਗੀ ਬਾਹਾਂ ਦੇ ਵਿੱਚ, ਉੱਤੇ ਨਲਕਾ ਲਾਇਆ ਸੀ ਮੈਂ।
ਸਕੀਮ ਦੱਸਾਂ?
ਨਲਕਾ ਲਾਇਆ ਉਹਨੇ, ਨਹੀਂ ਆ ਖੂਹ ਮਾਰਿਆ ਕਿੱਥੇ ਔਖੇ ਹੋ ਕੇ ਟਰੈਕਟਰ ਚੜਾਇਆ।
ਹੋਰ ਗੱਲ ਸਕੀਮ ਦੱਸਾਂ, ਸਕੀਮ ਦੱਸਾਂ?
ਹਾਂਜੀ, ਦੱਸੋ।
ਉਧਰੋਂ ਲਾ ਕੇ ਬਾਕਟ ਮਸ਼ੀਨ ਐ ਟੇਢੀ ਕਰ ਦੋ।
ਅੱਛਾ।
ਨੀਵੀਂ ਹੋਈ ਨਹੀਂ।
ਆ ਟੇਢੀ, ਓਏ ਚੁੱਕ ਦੇ।
ਪੰਪ ਨਾਲ ਪਾ ਵੀ ਸਕਦੇ ਆ।
ਉਹ ਕਹਿੰਦਾ ਮਸ਼ੀਨ ਮੂਧੀ ਕਰ ਦੋ ਚੁੱਕ ਕੇ।
ਪ੍ਰੈਸ਼ਰ ਘੱਟ ਪੈਣਾ।
ਇਸ ਤਰ੍ਹਾਂ ਹੀ ਮਸ਼ੀਨ ਮੂਧੀ ਕਰ ਦਈਏ।
ਮਸ਼ੀਨ ਟੇਢੀ ਕਰ ਦੇ ਏਦਾਂ।
ਫੇਰ
ਅੱਗੋਂ ਨੀਵੀਂ ਆ ਮਸ਼ੀਨ, ਹੋਰ ਪ੍ਰੈਸ਼ਰ ਨਾਲ ਜਾਊਗਾ, ਬਾਕਟ ਪਰ ਬਣਾ ਕੇ।
ਮਸ਼ੀਨ ਤਾਂ ਉੱਚੀ ਨਹੀਂ ਗਈ।
ਹੈਂ?
ਮਸ਼ੀਨ ਤਾਂ ਇੰਨੀ ਉੱਚੀ ਨਹੀਂ ਗਈ।
ਓਏ ਹੋਰ ਜਾਊ ਤੇਜ਼ੀ ਨਾਲ, ਐਂ ਕਰਦੇ ਬਾਕਟ ਲਾ ਕੇ ਇਧਰੋਂ ਐਂ ਕਰਦੇ।
ਤੇ ਭਾਜੀ ਮੁੜ ਕੇ ਟੈਂਕੀ ਨਹੀਂ ਪੂਰੀ ਭਰਨੀ ਉਹਦੀ।
ਸਾਰੀ ਮਸ਼ੀਨ
ਉਹ ਫੇਰ ਕਰਦਾ ਹੀ ਠਾਂ।
ਥੋੜਾ ਹੋ ਜਾਊਗਾ, ਛੇਤੀ ਪੈ ਜੂ।
ਟੈਂਕੀ ਉਧਰ ਚੱਲ ਜਾਣੀ ਆ।
ਉਹ ਪੈਰ ਜਿਹਾ ਨਹੀਂ ਹੈਗਾ JCB ਵਾਲਾ, ਲਾਓ ਇਹਨੂੰ। JCB ਵਾਲਾ ਪੈਰ ਜਿਹਾ ਲਾਓ, ਇੱਕ ਬੰਦੇ ਚੁੱਕਦਾ ਲਾ।
ਇਹ ਵੀਰ ਆਪਣੇ ਕੋਲੇ ਪਹੁੰਚਿਆ ਦਮਦਮਾ ਸਾਹਿਬ।
ਹੈਂ?
ਤੋਂ।
ਚੱਲ ਰੋਟੀ ਖਾਈਏ ਜਾ ਕੇ।
ਚੱਲ, ਚੱਲ, ਚੱਲ।
ਛਕਣਾ ਏ ਪ੍ਰਸ਼ਾਦਾ ਤੁਸੀਂ?
ਹਾਂ, ਤੇ ਹੋਰ ਗੁਰੂ, ਅਸੀਂ ਤੇ ਉਤਰੇ ਆਂ, ਅਸੀਂ ਤੇ ਭੁੱਖੇ ਆਂ, ਰੋਟੀ ਨਹੀਂ ਖਾਧੀ ਅਸੀਂ ਤੇ। ਤੇ ਸਾਰੇ ਵੀਰ ਡੋਲੂ ਕਿਰਾਏ ਲੈ ਕੇ ਆਏ ਆ ਬੰਨ੍ਹ ਦੀ ਸੇਵਾ ਵਾਸਤੇ। ਤੇ ਉਧਰ ਆਪਾਂ JCB ਭਜਾਈ ਏ ਨਾਲ। ਓ ਚੱਲੀਏ ਫਿਰ। ਪਹੁੰਚ ਗਏ ਆਪਾਂ ਦਰਿਆਓਂ ਪਾਰ ਆਪਣੇ ਫਾਰਮ ਤੇ ਗੇੜਾ ਮਾਰਨ। ਝੋਨੇ ਜਿਹੜੇ ਸਾਰੇ ਕਰਿਆ ਹੋ ਗਏ ਖਤਮ। ਦਰਿਆਓਂ ਪਾਰ ਜਿਹੜਾ ਆਪਣਾ ਮੋਟਰ ਉੱਥੇ। ਬਹਿ ਜਾਂਦੇ ਆ।
ਲਾਉਣਾ? ਆਓ। ਇਹਦਾ ਲਾਉਣਾ ਮੈਂ ਮੁੰਡੇ ਨੂੰ ਆਖੀਏ ਲਵਾ ਦੇ ਤੈਨੂੰ।
ਅਮਰੂਦ ਹੈਗੇ ਆ।
ਅਮਰੂਦ ਹੈਗੇ ਨਾ, ਉਹਨੂੰ ਲਾ ਲਾ। ਮੁੜ ਕੇ ਫੇਰ ਆਖੇਂਗਾ ਕਿ ਪਾਰ ਗਏ, ਉਹਨੇ ਪੁੱਛਿਆ ਕੋਈ ਨਹੀਂ ਗਾ।
ਸਾਡਾ ਪਹਿਲਾਂ ਇਰਾਦਾ ਵੀ ਨਹੀਂ ਇਸ ਤਰ੍ਹਾਂ ਵੀ ਬੱਤਰ ਆ ਜੀ ਵੀ ਇਸ ਤਰ੍ਹਾਂ ਸੁਪਰ ਸੀਡਰ।
ਸਾਰੀ ਪੈਲੀ ਜਿਹੜੀ ਝੋਨਾ ਜਿਹੜਾ ਇੱਥੇ ਕੋਈ ਨਹੀਂ ਬਚਿਆ ਮਾਸਾ ਵੀ ਨਹੀਂ ਕਿਤੇ। ਤੁਹਾਨੂੰ ਵੇਖਣਾ ਹੈ ਕਿ ਪੈਲੀ ਕਿੱਦਾਂ ਵੱਤਰ ਉੱਤਰ ਆਈ ਕਿ ਨਹੀਂ, ਇਹਨੂੰ ਫਿਰ ਪੈਲੀ ਪੂਲੀ ਨੂੰ ਵਾਹੁਣੇ, ਪਰ ਅਜੇ ਜਿਹੜਾ ਮੀਂਹ ਨਾਲ ਪਾਣੀ ਖਲੋਤਾ ਵਿੱਚ, ਇਹ ਘੱਟੋ ਘੱਟ 10-12 ਦਿਨ ਨਹੀਂ ਵੱਤਰ ਆਉਣੀ। ਜਦੋਂ ਵੱਤਰ ਆਊਗੀ ਫਿਰ ਇਹਨੂੰ ਆਪਾਂ ਵਾਹ ਕੇ ਫਿਰ ਟਰੈਕਟਰ ਲੰਘਾਉਣੇ ਆ ਪਾਰ ਫਿਰ।
ਬੇੜਾ ਬਣ ਜਾਣਾ ਯਾਰ, ਕੀ ਆਊਗਾ।
ਐਤਕੀਂ ਤੇ ਬਿਆਸ ਦਰਿਆ ਨੇ ਮੰਡ ਦੇ ਫੜ ਕੇ ਸਾਰੇ ਹਾਲਾਤ ਹੀ ਚੇਂਜ ਕਰਤੇ ਸਾਰੇ, ਜੋ ਵੀ ਨਕਸ਼ਾ ਚੇਂਜ ਕਰਤਾ ਮੰਡ ਦਾ।
ਉਹ ਆਂਹਦੇ
ਜਿਹੜੇ ਬੰਨ ਬੁੰਨ ਸਭ ਜੋ ਪੈਲੀਆਂ ਪੁਲੀਆਂ ਢਾਹ ਤੀਆਂ, ਸਾਰੇ ਮੰਡ ਦਾ ਜਿਹੜਾ ਨਕਸ਼ਾ ਏ ਬਦਲ ਘੱਤਿਆ ਵਾ। ਹੁਣ ਆਪਾਂ ਕਰਦੇ ਆਂ ਵਾਪਸੀ ਪਿੰਡ ਨੂੰ ਤੇ ਬੰਨ੍ਹ ਤੇ ਜਾਂਦੇ ਆਂ। ਬੰਨ੍ਹ ਤੋਂ ਪਿੱਛੋਂ ਫੋਨ ਲਾਈ ਜਾਂਦੇ ਆ, ਛਿੱਲਾਂ ਛਿੱਲਾਂ ਲਾਗੇ ਖਲੋਣਾ ਪੈਂਦਾ ਉਹਨਾਂ ਦੇ।
ਹਾਂ, ਕਿੱਥੋਂ?
ਪਤਾ ਨਹੀਂ। सभी नक्शे चेंज कर दिए हैं। ਚਲੋ ਵੀ ਜਵਾਨੋ, ਲੰਘੋ ਪਲੰਮ ਵਾਲਾ ਜੰਗਲ। ਜੰਗਲ ਹੀ ਏ। ਪਲੰਮ ਵਾਲਾ ਜੰਗਲ ਲੰਘਣ ਦੇ ਆਪਾਂ। ਡੋਂਕੀ ਲਾਉਣ ਦੇ, ਡੋਂਕੀ। ਲਾ ਲਓ ਡੋਂਕੀ ਜਵਾਨੋ। ਇਧਰੋਂ ਪਾਰ ਵਾਲੀ ਡੋਂਕੀ ਹੈ।
ਆਹ ਬੜਾ ਜ਼ੋਰ ਨਾਲ ਕੋਈ ਮੇਰੇ ਇੱਕ ਸਿਰ ਨੂੰ ਨਾ, ਜੋ ਵੇੜੀ ਬੈਠਾ, ਚੱਕਰ ਜਿਹੇ ਉਤਰ ਆਉਂਦੇ ਮੈਨੂੰ। ਮੈਨੂੰ ਪਤਾ ਲੱਗਾ ਗੋਡਾ ਕੂੜੇ ਵੱਜਾ ਕਰਨ ਆਣ ਕੇ।
ਉਹਨੇ ਬੋਰਡ ਦੇ ਵੱਜਾ ਸੁੱਟਾ ਕਿ ਜਦੋਂ ਦੀ ਵਰੇ ਆ। ਹਾਂ। ਹਾਂ, ਵਰੇ ਆ, ਖੜੱਪ ਦੀ ਨਹੀਂ ਸੁੱਟਾ ਗੋਡਾ ਏਦਾਂ ਏਦਾਂ ਮੁੜ ਗਿਆ।
ਥੱਲੇ ਜੋ ਇਧਰੋਂ ਵੇਖਿਆ ਆਵਾਜ਼ ਆਈ, ਕਿੱਦਾਂ ਵੱਜਾ ਬੋਰਡ ਨੂੰ ਗੋਡਾ? ਥੜਾਸ ਨਹੀਂ ਵੱਜਾ ਗੋਡਾ। ਉਦੋਂ ਪਤਾ ਲੱਗਾ ਮੈਨੂੰ ਡਿੱਗੇ ਪਾਣੀ 'ਚ। ਉਤਰਾ ਮੈਂ ਧਿਆਨ ਪਰੇ ਨੂੰ ਹੀ। ਮੈਂ ਬੋਰਡ ਕਿੱਧਰ ਲਈ ਜਾਂਦਾ।
ਇੱਕ ਪੈਰ ਜਿਹਾ ਮਾਰਿਆ, ਦੂਜਾ ਮੈਂ ਥਾਂ ਚੜ੍ਹ ਗਿਆ ਥਾਂ ਹੀ।
ਹਾਂ। ਪਾਣੀ ਤਾਰੂ ਵਾਲਾ ਨਾਲ ਹੀ।
ਤੇਰਾ ਹੱਥ ਪੈ ਗਿਆ ਨਾ ਮੇਰੇ।
ਫੋਨ ਆਇਆ ਸੀਗਾ ਅੱਜ? ਕੱਲ੍ਹ। ਹਾਂ। ਕੱਲ੍ਹ ਆਇਆ ਸੀਗਾ ਤੇ ਮੈਨੂੰ ਆਂਹਦਾ ਮਸ਼ੀਨਾਂ ਉੱਥੇ ਚਲ ਗਈਆਂ ਤੇ ਕੱਲ੍ਹ ਨੂੰ ਆ ਜਿਓ।
ਅੱਛਾ।
ਮੈਂ ਤਾਂ ਫੇਰ ਅੱਜ ਆਇਆ ਸੀਗਾ।
ਠੀਕ ਹੈ, ਠੀਕ ਹੈ।
ਮੈਂ ਤੁਹਾਨੂੰ ਫੋਨ ਸਵੇਰ ਦਾ ਲਾਉਣ ਡਿਆ ਵਾਂ, ਤੁਸੀਂ ਚੱਕਿਆ ਨਹੀਂ।
ਉਹ ਸਵੇਰ ਦਾ ਨਿੱਕੇ ਕੋਲ ਆ?
ਆਹੋ, ਕਹਿੰਦਾ ਨਿਸ਼ਾਨ ਦੱਸਦਾ ਨਿੱਕੇ ਕੋਲ ਫੋਨ ਆ।
ਛੋਟੇ ਕੋਲ ਆ।
ਹਾਂ। ਫਿਰ ਮੈਂ ਨਹੀਂ ਆਇਆ ਪਹਿਲਾਂ। ਉਹ ਰਹੇ ਪਰਲੇ। ਹਾਂ। ਉਹ ਫਿਰ ਜਿੱਥੇ ਤੋੜ ਪਈ ਆ, ਉੱਥੋਂ ਦਾ ਮੋਟਰਸਾਈਕਲ ਲੰਘਿਆ। ਫਿਰ ਮੈਂ ਨਿਸ਼ਾਨ ਨੂੰ ਲਾਇਆ ਫੋਨ, ਨਿਸ਼ਾਨ।
ਟਰੈਕਟਰ ਲੰਘ ਜੂਗਾ।
ਟਰੈਕਟਰ ਲੰਘ ਜਾਣਾ। ਫਿਰ ਜੇਸੀਬੀ ਲੰਘ ਗਈ, ਟਰੈਕਟਰ ਲੰਘ ਜਾਣਾ।
ਖਾਲਸਾ ਜੀ, ਜੋ ਆਪਣੇ ਸੇਵਾ ਚੱਲ ਰਹੀ ਹੈ ਨਾ ਹੜ੍ਹਾਂ ਦੇ ਵਿੱਚ, ਬੰਨ੍ਹਾਂ ਬੰਨ੍ਹਣ ਦੀ, ਪੈਲੀਆਂ ਪੱਧਰੀਆਂ ਕਰਨ ਦੀ, ਅੱਗੇ ਜਾ ਕੇ ਜੋ ਆਪਣੀ ਫੌਜ ਦਾ ਜ਼ਮੀਨਾਂ ਦੀ ਬਿਜਾਈ ਵਾਸਤੇ ਜਿੰਨੀ ਕੁ ਆਪਣੀ ਪਹੁੰਚ ਸੰਗਤ ਨੇ ਕੀਤੀ, ਉਸ ਸੇਵਾ ਦੇ ਵਿੱਚ ਆਹ ਵੀਰ ਸਰਸੇ ਤੋਂ, ਕੋਟਲੀ ਪਿੰਡ ਤੋਂ ਆਏ ਆ ਆਪਣੀ ਮਦਦ ਕਰਨ। 2 ਲੱਖ ਰੁਪਈਆ ਕੈਸ਼ ਤੇ ਨਕਦ ਦੇ ਕੇ ਚੱਲੇ ਆ ਆਪਾਂ ਨੂੰ। ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਤੰਦਰੁਸਤੀ ਤੇ ਸੁਖੀ ਜੀਵਨ, ਹਰ ਕਾਰੋਬਾਰ ਤਰੱਕੀ, ਪਰਿਵਾਰਾਂ ਦੇ ਵਿੱਚ ਏਕਤਾ ਇਤਫਾਕ ਬਖਸ਼ੇ। ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਸਾਨੂੰ ਪਰਮਾਤਮਾ ਵਾਹਿਗੁਰੂ ਇੱਕ ਬਲ ਬਖਸ਼ੇ, ਜਿੰਨੀ ਸਾਡੀ ਕਮੇਟੀ ਆ ਜਾਂ ਅਸੀਂ, ਇਹਨਾਂ ਦਾ ਇੱਕ ਇੱਕ ਪੈਸਾ ਜਿੱਥੋਂ ਮੁੰਡਿਆਂ ਨੇ ਬਾਹਰੋਂ ਅੰਦਰੋਂ ਕਿਤੋਂ ਇਕੱਠਾ ਕਰਕੇ ਭੇਜਿਆ ਵਾ, ਇਹਨਾਂ ਦੀ ਸ਼ਰਧਾ ਨੂੰ ਠੇਸ ਨਾ ਪਹੁੰਚੇ। ਸਾਡੇ ਤੇ ਵਾਹਿਗੁਰੂ ਮਿਹਰ ਕਰੇ, ਅਸੀਂ ਇਸ ਪੈਸੇ ਲੋੜਵੰਦਾਂ ਤੱਕ, ਬੰਨ੍ਹਾਂ ਤੱਕ, ਟਿਕਾਣੇ ਸਾਂਝੇ ਥਾਂ ਤੇ ਨੇਕ ਕੰਮ ਤੇ ਲਾਈਏ। ਵਾਹਿਗੁਰੂ ਸਾਨੂੰ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਹਲਵਾਈ ਸਾਹਿਬ ਪਹੁੰਚ ਚੁੱਕੇ ਇੱਧਰ।
ਸਾਡਾ ਕੰਮ ਮੰਨਦਾ।
ਇਹ ਸਾਡਾ ਹਲਵਾਈ ਯਾਰ।
ਬੰਦਾ ਸਾਡੇ ਅੱਡੇ ਤੇ ਪਹੁੰਚਿਆ, ਕੰਮ ਕਿਸ ਤਰ੍ਹਾਂ ਦਾ ਕੰਮ ਆ?
ਸੁਪਰ ਫਾਸਟ ਹਲਵਾਈ।
ਇਹ ਹਲਵਾਈ ਨਾ ਹਲਵਾਈ।
Super fast.
Super fast, 5 minute ਚ ਐਂ।
5 ਮਿੰਟਾਂ 'ਚ ਸਮਾਨ ਤਿਆਰ ਆ।
ਜਿੰਨਾ ਮਰਜ਼ੀ ਬੰਦਾ ਤਿਆਰ ਹੋਵੇ।
ਕੰਨਿਆਂ ਦੀ ਲੋੜ ਆ ਵਰ ਨੂੰ।
ਬਸ ਇਹਨਾਂ ਨੂੰ ਹਾਂ, ਕੰਨਿਆ।
ਇਹ ਵਰ ਨੂੰ ਕੰਨਿਆ ਦੀ ਲੋੜ ਆ। ਹਾਂ, ਇਹ ਵਰ ਨੂੰ।
ਆਪਾਂ ਇਹਦਾ ਸੋਚੀਏ ਦਾ, ਇਹਦਾ ਸੋਚੀਏ।
ਇਹਦਾ ਸੋਚੀਏ, ਸਿਲਾ ਰਲ ਮਿਲ
ਇਹਦੇ ਵਿਆਹ ਤੇ ਪਕੌੜੇ ਕੱਢੀਏ।
ਜੀ। ਸੰਗਤ ਬਹੁਤ ਸਹਿਯੋਗ ਦੇ ਰਹੀ ਆ ਤੇ ਇਸ ਵਰ ਨੂੰ ਕੰਨਿਆ ਦੀ ਲੋੜ ਆ।
ਰਾਣੀ ਵਾਂਗੂ ਰੱਖੂੰਗਾ, ਰੋਟੀ ਵੀ ਆਪ ਬਣਾਊਂ।
ਹਟ ਵੇ, ਹਾਂ।
2 ਕਿੱਲੇ ਪੈਲੀ ਵੀ ਆ।
ਅੱਛਾ।
2 ਕਿੱਲੇ ਪੈਲੀ ਵੀ ਆ।
ਤੇ ਰੋਟੀ ਪਾਣੀ ਆਪ ਬਣਾਊਗਾ, ਸਬਜ਼ੀ ਆਪ ਹੀ?
ਉਹਦੀ ਸਿਰੇ ਦੀ ਪੈਲੀ, ਸੂਆ ਲੱਗਦਾ ਨਾਲ।
ਅੱਛਾ, ਛੇਤੀ ਡੁੱਬ ਜਾ ਕਰੂ ਫਿਰ ਤੇ।
ਕੋਠੀ ਵੀ ਪਾਈ ਆ, ਕੋਠੀ ਪਈ ਆ ਪੈਲੀ ਦੇ।
ਨਹੀਂ, ਸਬਜ਼ੀ, ਇਹਦਾ ਸਬਜ਼ੀ ਬਣਾਏਗਾ ਤੂੰ? ਸਬਜ਼ੀ ਬਣਾਏਗਾ ਤੂੰ?
ਸਬਜ਼ੀ ਵੀ, ਗੱਫਾ ਪਾਣੀ ਵੀ ਆਪੇ ਪਕਾਊਂਗਾ।
ਫੇਰ ਲੱਭ ਦਾਂਗੇ ਵਾਧੂ ਫੇਰ ਹੋਈ ਆ।
ਉਹ ਕੰਨਿਆ ਵਾ ਮੰਜੇ ਤੇ ਬੈਠੀ ਰਵੇ ਬਸ।
ਬਣੀ ਬਣਾਈ ਆ ਜਾ ਕੇ।
ਸੇਬ ਬਣਾ, ਸੇਬ ਦਾ ਦੁੱਧ ਪਿਆਊਂਗਾ। ਮੱਝਾਂ ਨੂੰ ਜ਼ਿਆਦਾ ਸੇਬ।
ਹਾਂ, ਦੁੱਧ ਪਿਆਊਂਗਾ।
ਹਾਂ, ਇਹ ਉਹ ਉੱਤੇ ਮੁੰਡੇ ਨੂੰ। ਆਹ ਚਲੋ ਜੀ, ਹੁਣ ਸਾਰੇ ਵੀਰ ਆ ਗਏ ਆ ਇੱਥੇ ਸ਼ੈੱਡ ਵਿੱਚ ਸੰਧੂਆਂ ਦੇ। ਹੁਣ ਵੀਰਾਂ ਗੱਫਾ ਪਾਣੀ ਛਕਾ ਕੇ ਤੇ ਆਪਾਂ ਵੀ ਆਪਣੇ ਘਰਾਂ ਨੂੰ ਚੱਲੇ। ਤੇ ਅੱਜ ਦਾ ਵਲੌਗ ਆਪਣਾ ਇੱਥੇ ਹੀ ਸਮਾਪਤ ਆ। ਸਵੇਰੇ ਨੂੰ ਮਿਲਦੇ ਆ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।